इत्तफाक नहीं यूं मिलना राहों पर, हर मोड़ पर एक मकसद साथ होता है। ਪਰ ਸਾਡੇ ਸਰਦੂਲ ਸਿਕੰਦਰ ਨੇ ਇੱਕ ਗੀਤ ਦੇ ਵਿੱਚ ਕਿਹਾ ਸੀਗਾ, ਜਦੋਂ ਜੁੜੇ ਸਾਂ ਤੇ ਜੁੜੇ ਡਾਢੇ ਵਸੀਲਿਆਂ ਦੇ ਨਾਲ, ਜਦੋਂ ਖਿੰਡਣ ਤੇ ਆਏ ਖਿੰਡੇ ਤੀਲਿਆਂ ਦੇ ਵਾਂਗ। ਗੱਲ ਅੱਜ ਆਮ ਆਦਮੀ ਪਾਰਟੀ ਦੀ। ਹਜ਼ੂਰ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਆਮ ਆਦਮੀ ਪਾਰਟੀ ਵਿਖਾਵੇ ਦੇ ਤੌਰ ਤੇ ਚਾਹੇ ਕੁਝ ਵੀ ਕਰੇ, ਪਰ ਅੰਦਰ ਖਾਤੇ ਇੱਕ ਜ਼ਲਜ਼ਲਾ, ਭੁਚਾਲ ਆਇਆ ਹੋਇਆ ਹੈ। ਇਮਾਰਤ ਡੋਲੀ ਪਈ ਹੈ, ਹਿੰਮਤ ਕਿਤੇ ਨਾ ਕਿਤੇ ਤਿੜਕੀ ਜਾਂ ਤਰੇੜੀ ਪਈ ਹੈ। ਪਹਿਲਾਂ ਗੱਲ ਜੇ ਪੰਜਾਬ ਦੀ ਉਹ ਕਰ ਲਈਏ, 13-0, 13-0, 13-0, ਪੰਜਾਬ ਬਣੇਗਾ ਹੀਰੋ, 13-0, 13-0। ਇਹ 13-0 ਦਾ ਦਾਅਵਾ ਜ਼ੀਰੋ ਹੋਣ ਜਾ ਰਿਹਾ ਹੈ। ਜਿੰਨੀ ਕੁ ਸਾਡੇ ਕੋਲੋਂ ਜਾਣਕਾਰੀ ਜੁਟਾਈ ਜਾਂਦੀ ਹੈ, ਜਿੰਨੀ ਕੁ ਅਸੀਂ ਜੁਟਾ ਸਕਦੇ ਹਾਂ, ਜਿੰਨਾ ਕੁ ਸਾਡਾ ਪਿੰਡਾਂ 'ਚ ਬੈਠਿਆਂ ਦਾ ਵਾਹ ਵਾਸਤਾ ਹੈ ਲੋਕਾਂ ਨਾਲ, ਤਾਂ ਇਹਨਾਂ ਦੇ ਅੱਧ ਪਚੱਧੇ ਮੰਤਰੀ ਵੀ ਇਸ ਵੇਲੇ ਜਿੱਤ ਤੋਂ ਦੂਰ ਨੇ, ਅੱਧਿਓਂ ਜ਼ਿਆਦਾ। ਇੱਕ ਦੋ ਮੰਤਰੀ ਆ ਜਿਹੜੇ ਕਹਿ ਲਈਏ ਕਿ ਵਿਨਿੰਗ ਜ਼ੋਨ 'ਚ ਹੈਗੇ ਆ, ਬਾਕੀ ਸਾਰੇ ਸਟਰਗਲ ਕਰ ਰਹੇ ਆ। ਤੁਸੀਂ ਸੋਚ ਕੇ ਦੇਖੋ, ਮੰਤਰੀ, ਵੱਡਾ ਕਾਰਨ ਇਹੋ ਹੈ, ਵੱਡਾ ਕਾਰਨ, ਜਿਵੇਂ ਅਪਵਾਦ ਖੁੱਡੀਆਂ ਸਾਹਿਬ, ਇਹਨਾਂ ਨੂੰ ਛੱਡ ਦਿਓ, ਖੁੱਡੀਆਂ ਸਾਹਿਬ ਆਪਣੇ ਚਿਹਰੇ ਦੇ ਦਮ ਤੇ ਲੜ ਰਹੇ ਨੇ। ਉੱਥੇ ਬਠਿੰਡੇ 'ਚ ਫੈਸਲਾ ਹੋਏਗਾ। ਲੱਖਾ ਸਿਧਾਣਾ, ਪਰਮਪਾਲ ਕੌਰ, ਇਹ ਕੀ ਗੁੱਲ ਖਿਲਾਉਂਦੇ ਨੇ, ਉੱਥੋਂ ਜਿੱਤ ਹਾਰ ਡਿਸਾਈਡ ਹੋਏਗੀ। ਪਰ ਕਹਾਣੀ ਕੀ ਹੈ ਕਿ ਜਦੋਂ ਭੁੱਚੋ ਜਾਂਦੇ ਆ ਤਾਂ ਮਾਸਟਰ ਜਗਸੀਰ ਸਿੰਘ ਐਮਐਲਏ। ਇਸੇ ਤਰ੍ਹਾਂ ਹੋਰ ਜਿਹੜੇ ਮੰਤਰੀ ਆ, ਸਟਰਗਲ ਕਿਉਂ ਕਰ ਰਹੇ ਆ? ਕਿਉਂਕਿ ਜਦੋਂ ਹਲਕਿਆਂ 'ਚ ਜਾਂਦੇ ਆ ਤਾਂ ਕੁਝ ਐਮਐਲਏਸ, ਕੁਝ ਦਾ ਜ਼ਿਕਰ ਕਰ ਰਹੇ ਆ, ਉਹਨਾਂ ਦਾ ਰਿਪੋਰਟ ਕਾਰਡ ਅੱਛਾ ਨਹੀਂ ਮਿਲ ਰਿਹਾ। ਤੋ ਇਸ ਵਾਸਤੇ ਇਹ ਤੇ ਸਾਫ਼ ਹੈ ਕਿ ਜਦੋਂ ਮੰਤਰੀ ਸਟਰਗਲ ਕਰ ਰਹੇ ਆ ਤਾਂ ਕੁਝ ਜਿਹੜੀਆਂ ਸੀਟਾਂ ਕਨਫਰਮ ਹੋ ਚੁੱਕੀਆਂ, ਉਹਨਾਂ ਨੂੰ ਜੇ ਛੱਡ ਦਈਏ ਤਾਂ ਐਸਾ ਲੱਗਦਾ ਹੈ ਕਿ ਜੋ ਇਸ ਵੇਲੇ ਸੂਰਤ ਹਾਲ ਹੈ, ਆਮ ਆਦਮੀ ਪਾਰਟੀ ਅੱਧਾ ਦਰਜਨ ਨਹੀਂ ਟੱਪਣ ਜਾ ਰਹੀ ਹੈ, ਸੰਕੇਤ ਨੇ, ਤੇ ਕਾਂਗਰਸ ਲਗਭਗ ਅੱਧਾ ਦਰਜਨ ਕ੍ਰਾਸ ਕਰ ਲੇਗੀ, ਐਸੇ ਇਮਕਾਨ ਨੇ। ਯਾਨੀ ਜਿਹੜੇ ਇੰਡੀਆ ਗੱਠਜੋੜ ਦੇ ਦੋ ਹਿੱਸੇਦਾਰ ਆ, ਇੱਥੇ ਜੋ ਆਪੋ ਵਿੱਚ ਦੀ ਲੜ ਰਹੇ ਆ, ਹੈ ਦੋਨੇ ਹੀ ਟੌਪ ਤੇ, ਪਰ ਰੂਲਿੰਗ ਪਾਰਟੀ ਵਾਸਤੇ ਇੱਕ ਸੰਘਰਸ਼ ਦਾ ਸਬਬ ਜ਼ਰੂਰ ਹੈ। ਖੈਰ, ਹਾਲੇ ਇਲੈਕਸ਼ਨ ਚੱਕਾ ਜਿਹੜਾ ਹੈ ਉਹਨੇ ਹੋਰ ਘੁੰਮਣਾ, ਤਸਵੀਰਾਂ ਹੋਰ ਸਪਸ਼ਟ ਹੋਣਗੀਆਂ, ਇਹ ਲੜਾਈਆਂ ਦੇ ਸਮੀਕਰਨ ਹੋਰ ਬਦਲਣਗੇ। ਯਾਨੀ ਜੇ ਇੱਥੇ ਪੰਜਾਬ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ ਤਾਂ ਦਿੱਲੀ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ ਜ਼ਰੂਰ, ਜਿਸ ਦਾ ਅਸਰ ਦਿੱਲੀ 'ਚ ਪੈਣਾ ਤੈਅ ਹੋ ਸਕਦਾ ਹੈ। ਸਵਾਤੀ ਮਾਲੀਵਾਲ, ਪਹਿਲਾਂ ਮੈਂ ਕਿਰਦਾਰਾਂ ਦਾ ਜੇ ਜ਼ਿਕਰ ਕਰਾਂਗਾ ਤਾਂ ਤੁਹਾਨੂੰ ਦਰਖਾਸਤ ਕਰਾਂਗਾ ਕਿ ਸਾਰੇ ਕਿਰਦਾਰਾਂ ਨੂੰ ਪਕੜ ਕੇ ਰੱਖਣਾ ਹੈ, ਫੜ ਕੇ ਰੱਖਣਾ ਹੈ, ਕਿਰਦਾਰ ਬਹੁਤ ਮਹੱਤਵਪੂਰਨ ਹੈ। ਸਵਾਤੀ ਮਾਲੀਵਾਲ, 2000 ਦਾ ਦੌਰ, ਆਈਆਈਟੀ, ਜਿਹੜੇ ਕੇਜਰੀਵਾਲ ਸਾਹਿਬ, ਉਹ ਵੀ ਤੁਹਾਨੂੰ ਪਤਾ ਹੀ ਹੈ, ਆਈਆਈਟੀ ਪਾਸ, ਸਭ ਮਤਲਬ ਕਿ ਚੋਟੀ ਦੇ ਬੰਦੇ। ਸਿਸੋਦੀਆ ਸਾਹਿਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਧਿਆਪਨ ਦੇ ਬਹੁਤ ਪਹੁੰਚੇ ਹੋਏ ਖਿਡਾਰੀ, ਮਹਾ ਖਿਡਾਰੀ, ਮਹਾਰਥੀ। ਇਹ ਸੋਸ਼ਲ ਕਾਜ਼ ਕਰਦੇ ਨੇ, ਐਨਜੀਓ ਦਾ ਗਠਨ ਕਰਦੇ ਨੇ। ਐਨਜੀਓ ਦਾ ਗਠਨ ਕਰਕੇ ਹਜ਼ੂਰ ਕੰਮ ਕਰਦੇ ਆ। ਸਵਾਤੀ ਮਾਲੀਵਾਲ ਉਸ ਸਮੇਂ ਤੋਂ ਨਾਲ ਹੈ, ਯਾਦ ਰੱਖਿਓ, ਉਸ ਸਮੇਂ ਤੋਂ ਨਾਲ ਹੈ ਜਦੋਂ ਕੋਈ ਜ਼ਿਆਦਾ ਉਮਰ ਨਹੀਂ ਸੀਗੀ ਸਵਾਤੀ ਮਾਲੀਵਾਲ ਦੀ। ਇੱਥੋਂ ਤੱਕ ਕਿ ਜੋ ਇਹਨਾਂ ਨੇ ਐਨਜੀਓ ਬਾਅਦ ਚ ਰਜਿਸਟਰਡ ਕਰਵਾਇਆ ਸੋਸ਼ਲ ਕਾਜ਼ ਫਾਊਂਡੇਸ਼ਨ ਦੇ ਨਾਮ ਤੇ, ਰਿਸਰਚ ਫਾਊਂਡੇਸ਼ਨ ਦੇ ਨਾਮ ਤੇ, ਸਵਾਤੀ ਮਾਲੀਵਾਲ ਉਹਦੀ ਬੌਸ ਸੀ, ਕੇਜਰੀਵਾਲ ਚਿਹਰਾ ਸਨ, ਪਿੱਛੇ ਸਭ ਕੁਝ ਸਵਾਤੀ ਮਾਲੀਵਾਲ ਦੇ ਹੱਥ। ਤੇ ਇੱਕ ਹੋਰ ਕਰੈਕਟਰ ਵੈਭਵ। ਵੈਭਵ ਇੱਕ ਸਟਾਫ ਮੈਂਬਰ, ਹੋਰ ਕੁਝ ਨਹੀਂ, ਉਹਦੀ ਔਕਾਤ ਇਸ ਤੋਂ ਵੱਧ ਕੁਝ ਨਹੀਂ, ਉਹ ਸਟਾਫ ਦਾ ਹਿੱਸਾ ਹੈ। ਫਿਰ ਇਹਨਾਂ ਨੇ ਇੱਕ ਹੋਰ ਸੰਸਥਾ ਬਣਾਈ ਸੀ ਕਬੀਰ, ਮੈਗਸਾਸੇ ਅਵਾਰਡ ਮਿਲਿਆ ਸੀ ਨਾ, ਜਿਹੜੀ ਉਹ ਇਨਾਮੀ ਰਾਸ਼ੀ ਸੀ ਉਹ ਸਾਰੀ ਇਸ ਤਰ੍ਹਾਂ ਹੀ ਖਰਚ ਹੋਈ। ਫਿਰ ਅੰਦੋਲਨ ਆਉਂਦਾ ਹੈ, ਵੈਭਵ ਪੁਰਾਣਾ ਸਾਥੀ, ਸਿਸੋਦੀਆ ਪੁਰਾਣਾ ਸਾਥੀ, ਕੇਜਰੀਵਾਲ ਤੇ ਸਵਾਤੀ ਪੁਰਾਣੇ ਸਾਥੀ, ਪੁਰਾਣੇ ਸਾਥੀ। ਅੰਦੋਲਨ ਚੱਲਦਾ ਹੈ ਇੰਡੀਆ ਅਗੇਂਸਟ ਕਰਪਸ਼ਨ। ਫਿਰ ਅਗਲੀ ਤਸਵੀਰ ਤੁਹਾਡੇ ਸਾਹਮਣੇ ਹੈ।
ਉਸ ਤੋਂ ਬਾਅਦ ਅਚਾਨਕ ਅਚਾਨਕ ਇਸ ਹਫਤੇ ਜਿਹੜਾ ਲੰਘ ਕੇ ਗਿਆ, ਬੀਤ ਕੇ ਗਿਆ, ਇੱਕ ਰੋਜ਼ ਸਵਾਤੀ ਮਾਲੀਵਾਲ ਦਾ 112 ਤੇ ਫੋਨ ਆਉਂਦਾ ਹੈ। ਪਹਿਲਾਂ ਉਹਦੇ 'ਚ ਇਹ ਦਰਜ ਕਰਵਾਇਆ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਪੀਏ ਵੈਭਵ ਨੂੰ ਕੁੱਟਿਆ ਹੈ। ਬਾਅਦ 'ਚ ਕਰੈਕਸ਼ਨ ਤਹਿਤ ਰੋਜ਼ਨਾਮਚੇ 'ਚ ਰਜਿਸਟਰਡ ਕੀਤਾ ਜਾਂਦਾ ਹੈ ਕਿ ਪੀਏ ਵੈਭਵ ਕੁਮਾਰ ਨੇ ਮੇਰੀ ਕੁੱਟਮਾਰ ਕੀਤੀ ਹੈ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ। ਜਿਸ ਔਰਤ ਸਵਾਤੀ ਮਾਲੀਵਾਲ ਨੇ 9 ਸਾਲ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਕੀਤੀ ਹੋਵੇ, ਜਿਸ ਮਹਿਲਾ ਨੇ ਇੱਕ ਅਵਾਰਡ ਫੰਕਸ਼ਨ ਦੇ ਦੌਰਾਨ ਇਹ ਕਹਿ ਦਿੱਤਾ ਹੋਵੇ ਕਿ ਮੇਰੇ ਪਿਓ ਨੇ ਮੇਰਾ ਯੌਨ ਸ਼ੋਸ਼ਣ ਕੀਤਾ, ਹਾਲਾਂਕਿ ਏਅਰ ਫੋਰਸ ਦੇ ਸਾਬਕਾ ਅਧਿਕਾਰੀ ਸਨ, ਕੁੱਟਿਆ ਮਾਰਿਆ, ਉਹ ਔਰਤ ਕਈ ਘੰਟੇ ਚੁੱਪ ਰਹਿੰਦੀ ਹੈ ਤੇ ਫਿਰ ਅਚਾਨਕ ਐਕਟਿਵ ਹੁੰਦੀ ਹੈ, ਮੈਡੀਕਲ ਹੁੰਦਾ ਹੈ, ਉਸ ਤੋਂ ਬਾਅਦ FIR ਕੱਟੀ ਜਾਂਦੀ ਹੈ। FIR 'ਚ ਇਹ ਕਿਹਾ ਜਾਂਦਾ ਹੈ ਕਿ ਮੈਂ CM ਨੂੰ ਮਿਲਣ ਵਾਸਤੇ ਗਈ ਸੀਗੀ ਤਾਂ ਵੈਭਵ ਨੇ ਬਦਤਮੀਜ਼ੀ ਕੀਤੀ ਹੈ, ਮੈਨੂੰ ਕੁੱਟਿਆ ਮਾਰਿਆ, 7-8 ਥੱਪੜ ਲੱਤਾਂ ਮਾਰੇ ਗਏ ਨੇ, ਮੈਂ ਡਿੱਗ ਪਈ, ਫਿਰ ਵੀ ਛਾਤੀ ਤੇ ਲੱਤਾਂ ਮਾਰੀਆਂ ਗਈਆਂ, ਉਸ ਵੇਲੇ ਮੈਂ ਪੀਰੀਅਡਸ ਦੇ ਵਿੱਚੋਂ ਗੁਜ਼ਰ ਰਹੀ ਸੀਗੀ, ਸ਼ਰਟ ਪਾੜ ਦਿੱਤੀ ਗਈ, ਬਟਨ ਤੋੜ ਦਿੱਤੇ ਗਏ। ਵੈਭਵ ਕੁਮਾਰ ਨੇ ਵੀ ਇੱਕ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਸਵਾਤੀ ਮਾਲੀਵਾਲ ਦੇ ਖਿਲਾਫ ਕਿ ਬਿਨਾਂ ਅਪਾਇੰਟਮੈਂਟ ਤੋਂ ਆਈ ਹੈ ਸਵਾਤੀ ਮਾਲੀਵਾਲ, ਉੱਥੇ ਆ ਕੇ ਹੰਗਾਮਾ ਕੀਤਾ, ਡਿਊਟੀ 'ਚ ਵਿਘਨ ਪਾਇਆ, ਵਗੈਰਾ ਵਗੈਰਾ ਵਗੈਰਾ। ਆਮ ਆਦਮੀ ਪਾਰਟੀ ਨੇ ਪਹਿਲਾਂ ਇਹ ਕਿਹਾ ਕਿ ਸਵਾਤੀ ਮਾਲੀਵਾਲ ਦੇ ਨਾਲ ਮਾੜਾ ਹੋਇਆ, ਸੰਜੇ ਸਿੰਘ ਆਏ, ਸੰਜੇ ਸਿੰਘ ਸਾਹਮਣੇ ਆਏ। ਸਭ ਤੋਂ ਪਹਿਲਾਂ ਉਹਨਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਕਿ ਮਾੜਾ ਹੋਇਆ, ਪਰ ਬਾਅਦ ਦੇ ਵਿੱਚ ਜਦੋਂ ਸਵਾਤੀ ਮਾਲੀਵਾਲ ਨੇ FIR ਕਟਵਾ ਦਿੱਤੀ, ਤਦ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਨਹੀਂ, ਇਹ ਸਭ ਕੁਝ ਭਾਜਪਾ ਦਾ ਕੀਤਾ ਕਰਾਇਆ ਹੈ। ਯਾਨੀ ਬੀਬੀ ਸਵਾਤੀ ਮਾਲੀਵਾਲ, ਰਾਜ ਸਭਾ ਦੀ ਮੈਂਬਰ, ਉਸਨੇ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਕੀਤਾ ਹੈ। ਕਲੀਅਰ ਹੋ ਗਈ ਤਸਵੀਰ? ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਰੇ ਪੁਰਾਣੇ ਸਾਥੀ ਸੀ। ਇੱਕ ਵੀਡੀਓ ਵਾਇਰਲ ਹੁੰਦਾ ਜਿਹਦੇ ਵਿੱਚ ਸਵਾਤੀ ਮਾਲੀਵਾਲ ਵੈਭਵ ਨੂੰ ਸਾਲਾ ਗੰਜਾ ਕਹਿ ਰਹੀ ਹੈ। ਜਿਹੜੇ ਸਿਕਿਉਰਿਟੀ ਪਰਸਨ ਨੇ, ਸਿਕਿਉਰਿਟੀ ਗਾਰਡ ਨੇ, ਸੁਰੱਖਿਆ ਦਸਤੇ ਦਾ ਹਿੱਸਾ ਨੇ, ਉਹਨਾਂ ਦੇ ਨਾਲ ਬਹਿਸਬਾਜ਼ੀ ਹੋ ਰਹੀ ਹੈ।
ਉਸ ਵੀਡੀਓ ਬਾਰੇ ਵੀ ਸਵਾਤੀ ਮਾਲੀਵਾਲ ਨੇ ਕਿਹਾ ਕਿ, ਹਾਲਾਂਕਿ ਨਾਂ ਨਹੀਂ ਲਿਆ, ਪਰ ਹਿੱਟਮੈਨ ਕਿਹਾ ਕਿ ਹੁਣ ਉਹਨੇ ਆਹ ਕਰਤੂਤ ਸ਼ੁਰੂ ਕਰ ਦਿੱਤੀ ਹੈ। ਕਿਹਦੇ ਵੱਲ ਸੰਕੇਤ ਆ, ਕਿਹਦੇ ਵੱਲ ਇਸ਼ਾਰਾ ਹੈ, ਆਪਾਂ ਨੂੰ ਪਤਾ ਹੈ। ਤੋ ਦੂਜੀ ਚੀਜ਼ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਹੁਣ ਇਹੋ ਆ, ਆਮ ਆਦਮੀ ਪਾਰਟੀ ਇਸ ਨੂੰ ਭਾਜਪਾ ਦੀ ਸਾਜ਼ਿਸ਼ ਕਰਾਰ ਦੇ ਰਹੀ ਹੈ। ਪਰ ਦੂਜੇ ਪਾਸੇ ਤੁਸੀਂ ਸੋਚ ਕੇ ਵੇਖੋ ਕਿ 20-25 ਸਾਲ ਦੀ ਰਾਜਨੀਤਿਕ ਤੇ ਨਿੱਜੀ ਸਾਂਝ ਉਹ ਅੱਜ ਇੱਥੋਂ ਤੱਕ ਗਈ ਕਿਵੇਂ ਆ? ਦੇਖੋ, ਇਹਦੇ 'ਚ ਦੋ ਤਿੰਨ ਗੱਲਾਂ ਨੇ। ਕੁਝ ਨਿੱਜੀ ਸਵਾਲ ਵੀ ਚੁੱਕ ਰਹੇ ਨੇ, ਅਸੀਂ ਉਧਰ ਨਹੀਂ ਜਾਵਾਂਗੇ। ਨਿੱਜੀ ਜ਼ਿੰਦਗੀ ਤੇ ਸਵਾਲ ਬਿਨਾਂ ਤੱਥਾਂ ਤੋਂ ਚੁੱਕਣਾ ਵਾਜਬ ਨਹੀਂ ਹੈ। ਪਰ ਦੂਸਰਾ ਮਸਲਾ, ਜੋ ਜਾਣਕਾਰੀ ਮੇਰੇ ਕੋਲ ਹੈ ਕਿ ਸਵਾਤੀ ਮਾਲੀਵਾਲ ਪਿਛਲੇ ਕੁਝ ਦਿਨਾਂ ਤੋਂ ਨਾਖੁਸ਼ ਹੈ। ਉਹਦੇ ਕਈ ਕਾਰਨ ਹੈ। ਇੱਕ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਵੈਭਵ ਕਿਸੇ ਟਾਈਮ ਸਵਾਤੀ ਮਾਲੀਵਾਲ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੂਨੀਅਰ ਹੋਣ ਤੋਂ ਵੱਧ ਕੁਛ ਨਹੀਂ ਸੀ, ਉਹਦੀ ਹੈਸੀਅਤ ਕੁਛ ਨਹੀਂ ਸੀ ਸਵਾਤੀ ਮਾਲੀਵਾਲ ਦੇ ਅੱਗੇ। ਅੱਜ ਅਰਵਿੰਦ ਕੇਜਰੀਵਾਲ ਦਾ ਉਹ ਇੰਨਾ ਖਾਸਮ ਖਾਸ ਹੈ ਕਿ ਇੰਨਾ ਰੌਲਾ ਪੈਣ ਦੇ ਬਾਵਜੂਦ ਲਖਨਊ 'ਚ ਅਰਵਿੰਦ ਕੇਜਰੀਵਾਲ ਦੇ ਨਾਲ ਦੇਖਦਾ ਹੈ, ਰੌਲਾ ਪੈਂਦਾ ਹੈ। ਇੰਨੇ ਮਾਮਲੇ ਨੇ ਕਿ ਜਿੱਦਾਂ PWD ਵਾਲੇ ਅਪਾਰਟਮੈਂਟ, ਸੌਰੀ, ਬੰਗਲੇ ਤੋਂ ਲੈ ਕੇ, ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਲਿਕਰ ਮਾਮਲਾ, ਇਹਦੋਂ ਵੀ ਪਿੱਛੇ ਚਲੇ ਜਾਓ ਪਾਣੀ ਵਾਲੇ ਟੈਂਕਰ ਦਾ ਮਾਮਲਾ, ਈਵਨ that ਕਿ 2015 ਤੋਂ ਨਿੱਜੀ ਸਹਾਇਕ ਦੇ ਤੌਰ ਤੇ ਇਹਨਾਂ ਨੂੰ ਜੋੜਿਆ ਗਿਆ ਸੀ। 24 ਚ ਉਹ ਜਿਹੜੀ ਆਫੀਸ਼ੀਅਲੀ ਅਪਾਇੰਟਮੈਂਟ ਸੀ ਉਹ ਰੱਦ ਹੋ ਜਾਂਦੀ ਹੈ। ਮਾਰਚ 24 ਦੀ ਗੱਲ ਹੈ। ਇੱਕ ਤੇ ਇਹ ਆ ਕਿ ਵੈਭਵ ਕੁਮਾਰ ਸਾਰਾ ਕੁਝ ਸੰਭਾਲ ਬੈਠਾ ਹੈ। ਹੋ ਸਕਦਾ ਹੈ ਸਵਾਤੀ ਮਾਲੀਵਾਲ ਇਸ ਗੱਲ ਤੋਂ ਚਿੜ ਗਈ ਹੋਵੇ, ਉਸਨੇ ਕਿਹਾ ਹੋਵੇ ਕਿ ਮੁਲਾਕਾਤ ਨਹੀਂ ਹੋ ਸਕਦੀ ਜਾਂ ਇੰਤਜ਼ਾਰ ਕਰੋ, ਵਗੈਰਾ ਵਗੈਰਾ। ਇਹ ਇੱਕ ਆਮ ਆਪਣੀ ਕਹਿ ਲਓ ਕਿ ਬੰਦਿਆਂ ਦੀ ਸੁਭਾਅ ਦੀ ਵੀ ਨਿਸ਼ਾਨੀ ਹੁੰਦੀ ਆ। ਸੁਭਾਅ 'ਚ ਵੀ ਹੁੰਦਾ ਕਿ ਜਦੋਂ ਕੋਈ ਆਪਣਾ ਛੋਟਾ ਜਾਂ ਆਪਣੇ ਥੱਲੇ ਕੰਮ ਕਰ ਚੁੱਕਾ ਬੰਦਾ ਕਿਸੇ ਵੇਲੇ ਚੌਧਰ ਚਲਾਵੇ ਤੇ ਗੁੱਸਾ ਆ ਜਾਂਦਾ ਹੈ। ਦੂਸਰੀ ਚੀਜ਼, ਸਵਾਤੀ ਮਾਲੀਵਾਲ ਉਹਨਾਂ ਮੈਂਬਰ ਪਾਰਲੀਮੈਂਟਾਂ ਦੇ ਵਿੱਚੋਂ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਖੁੱਲ੍ਹ ਕੇ ਵਿਰੋਧ ਨਹੀਂ ਕੀਤਾ। ਰਾਘਵ ਚੱਢਾ ਜੇ ਲੰਡਨ 'ਚ ਜਾ ਕੇ ਬਹਿ ਗਿਆ, ਜਾ ਕੇ ਬਹਿ ਗਏ ਵਲਾਇਤ ਵਿੱਚ 94, ਤਾਂ ਉਸੇ ਤਰ੍ਹਾਂ ਸਵਾਤੀ ਮਾਲੀਵਾਲ ਅਮਰੀਕਾ ਚਲੀ ਗਈ ਸੀਗੀ।
ਇਹਦਾ ਵੀ ਹੋ ਸਕਦਾ ਹੈ ਕਿ ਸੁਨੀਤਾ ਕੇਜਰੀਵਾਲ ਨੇ ਬੁਰਾ ਮਨਾਇਆ ਹੋਵੇ। ਸੁਨੀਤਾ ਕੇਜਰੀਵਾਲ ਬੁਰਾ ਮਨਾ ਸਕਦੀ ਹੈ, ਸਾਂਝ ਵੀ ਪੁਰਾਣੀ ਹੈ ਤੇ ਦੂਸਰੇ ਪਾਸੇ ਨਾਰਾਜ਼ਗੀ ਜਿਹੜੀ ਹੈ ਉਹ ਵੀ ਵੱਡੀ ਹੋ ਸਕਦੀ ਹੈ। ਪਰ ਇੱਕ ਚੀਜ਼ ਹੋਰ ਬੜੀ ਸੋਚਣ ਵਾਲੀ ਹੈ, ਉਹ ਇਹ ਆ ਕਿ ਪਿਛਲੇ ਦਿਨਾਂ 'ਚ ਅਭਿਸ਼ੇਕ ਮਨੂ ਸਿੰਘਵੀ, ਜਿਹੜੇ ਕਾਂਗਰਸੀ ਨੇ, ਬਹੁਤ ਵੱਡੇ ਵਕੀਲ ਨੇ, ਆਲਾ ਵਕੀਲਾਂ 'ਚੋਂ ਦੇਸ਼ ਭਰ 'ਚੋਂ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਕਹਿ ਲਓ ਕਿ ਟੌਪ 'ਚ ਆਉਂਦਾ ਹੈ। ਰਾਜ ਸਭਾ ਉਹਨਾਂ ਦੇ ਹੱਥੋਂ ਤਿਲਕ ਗਈ, ਸੀਟ ਨਹੀਂ ਮਿਲੀ, ਹਿਮਾਚਲ 'ਚ ਹਾਰ ਗਏ ਸਨ। ਸਾਰੇ ਕੇਸ ਅਰਵਿੰਦ ਕੇਜਰੀਵਾਲ ਦੇ ਉਹ ਲੜ ਰਹੇ ਨੇ, ਪਰਿਵਾਰਕ ਸਾਂਝ ਹੈ। ਅਭਿਸ਼ੇਕ ਮਨੂ ਸਿੰਘਵੀ ਬਾਰੇ ਚਰਚਾ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਚਾਹੁੰਦੇ ਆ। ਹੁਣ ਸੀਟ ਕਿਹੜੀ ਖਾਲੀ ਕਰਾਈ ਜਾਵੇ? ਇਹ ਵੀ ਹੋ ਸਕਦਾ ਹੈ ਕਿ ਸਵਾਤੀ ਮਾਲੀਵਾਲ ਨੂੰ ਸੀਟ ਛੱਡਣ ਲਈ ਕਿਹਾ ਜਾ ਰਿਹਾ ਹੋਵੇ। ਕਿਉਂ? ਕਿਉਂਕਿ ਸਵਾਤੀ ਮਾਲੀਵਾਲ, ਜਿਵੇਂ ਮੈਂ ਕਿਹਾ ਕਿ ਕੁਝ ਕਾਰਨ ਸੀ, ਸਵਾਤੀ ਮਾਲੀਵਾਲ ਤੋਂ ਸੀਟ ਖਾਲੀ ਕਰਵਾਈ ਜਾ ਸਕਦੀ ਜਾਂ ਮੁਲਾਕਾਤ ਤੋਂ ਇਨਕਾਰ ਕੀਤਾ ਜਾ ਸਕਦਾ ਸੀ। ਨਿੱਜੀ ਕਾਰਨ ਪਾਸੇ ਰੱਖ ਰਿਹਾ ਮੈਂ, ਉਹ ਵੀ ਚਰਚਾ ਦਾ ਵਿਸ਼ਾ ਨਹੀਂ ਇਸ ਵੇਲੇ। ਖੈਰ ਬਈ, ਅੱਗ ਤੇ ਲੱਗੇਗੀ ਨਾ। ਕਿਉਂ? ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਕਾਂਡ ਹੋਇਆ, ਯਾਦ ਕਰੋ। ਆਤਿਸ਼ੀ ਨੂੰ ਮਿਨਿਸਟਰੀ ਦਿੱਤੀ ਜਾਂਦੀ ਹੈ, ਆਤਿਸ਼ੀ ਨੂੰ ਮੰਤਰਾਲੇ ਦਿੱਤੇ ਜਾਂਦੇ ਆ ਤੇ ਸਵਾਤੀ ਮਾਲੀਵਾਲ ਜੋ ਕਹਿ ਲਓ ਕਿ ਬਈ ਇਹਨਾਂ ਦੇ ਨਾਲ ਤੇ ਫਿਰ ਬਹੁਤ ਲੰਮੇ ਸਮੇਂ ਤੋਂ, ਉਹਨੂੰ ਜੂਨੀਅਰ ਕਰ ਦਿੱਤਾ ਜਾਂਦਾ ਹੈ, ਉਹ ਚੇਅਰਪਰਸਨ ਰਹਿ ਜਾਂਦੀ ਹੈ। ਬੀਬੀ ਆਤਿਸ਼ੀ ਬਹੁਤ ਪਾਵਰਫੁਲ ਹੋ ਜਾਂਦੀ ਹੈ। ਹੁਣ ਇਹਨਾਂ ਗੱਲਾਂ ਚੋਂ ਸ਼ਾਇਦ ਇਸ ਗੱਲ ਦਾ ਇਮਕਾਨ ਜ਼ਿਆਦਾ ਹੈ ਕਿ ਸਵਾਤੀ ਮਾਲੀਵਾਲ ਉੱਥੇ ਗੱਲ ਕਰਨ ਹੀ ਗਈ ਸੀ, ਚਾਹੇ ਤਾਂ ਰਾਜ ਸਭਾ ਦੀ ਟਿਕਟ ਦੇਣ ਦੀ ਗੱਲ ਹੋਵੇ, ਸੀਟ ਦੇਣ ਦੀ ਗੱਲ ਹੋਵੇ ਕਿ ਬਾਈ ਸਿੰਘਵੀ ਨੂੰ ਦਿੱਤੀ ਜਾ ਰਹੀ ਹੈ, ਸੁਨੇਹਾ ਲੱਗਾ ਹੋਵੇ, ਮਾਲੀਵਾਲ ਜੀ ਉੱਥੇ ਗਏ ਚਲੇ ਹੋਣ। ਭੜਕਾਹਟ ਦੇ ਵਿੱਚ ਕੀ ਕੁਝ ਹੋਇਆ ਮੈਨੂੰ ਨਹੀਂ ਪਤਾ। ਉੱਥੇ ਸਾਰੀ CCTV ਜਦੋਂ ਜ਼ਬਤ ਕੀਤੀ ਜਾਵੇਗੀ ਫਿਰ ਪਤਾ ਲੱਗੇਗਾ ਕੁੱਟਮਾਰ ਹੋਈ ਹੈ ਕਿ ਨਹੀਂ ਹੋਈ। ਤੇ ਜੇ ਸਵਾਤੀ ਮਾਲੀਵਾਲ ਝੂਠਾ ਦੋਸ਼ ਲਾ ਰਹੀ ਹੈ ਕਥਿਤ ਤੌਰ ਤੇ, ਤਾਂ ਫਿਰ ਅਰਵਿੰਦ ਕੇਜਰੀਵਾਲ ਵਾਸਤੇ ਜੋ ਕਹਿ ਰਹੇ ਆ ਕਿ ਤੁਸੀਂ ਮੈਨੂੰ ਵੋਟ ਪਾਓ, ਮੈਂ ਜੇਲ੍ਹ ਨਹੀਂ ਜਾਵਾਂਗਾ, 2 ਤਰੀਕ ਨੂੰ ਮੈਂ ਜੇਲ੍ਹ ਨਹੀਂ ਜਾਣਾ ਜੇ ਤੁਸੀਂ ਮੈਨੂੰ ਜਿਤਾ ਦਿਓ, ਐਸਾ ਕੁਛ ਨਹੀਂ ਹੈ। ਸੋ ਫਿਰ ਤੇ ਅਰਵਿੰਦ ਕੇਜਰੀਵਾਲ, ਕਿਉਂਕਿ ਚਾਰਜ ਸ਼ੀਟ ਈਡੀ ਨੇ ਤੱਤ ਫਟ ਦਾਖਲ ਕਰ ਦਿੱਤੀ ਪੁਰਾਣੇ ਕੇਸ 'ਚ, ਆਪ ਨੂੰ ਯਾਨੀ ਪਾਰਟੀ ਨੂੰ ਦੋਸ਼ੀ ਬਣਾ ਲਿਆ ਗਿਆ। ਜੇਕਰ ਇਹਦੇ 'ਚ ਭਾਜਪਾ ਦੀ ਚਾਲ ਹੋਈ ਕਥਿਤ ਤੌਰ ਤੇ, ਤਾਂ ਫਿਰ ਮੇਰੇ ਪਿਆਰੇ ਦਰਸ਼ਕੋ, ਇਹ ਗੱਲ ਮੰਨ ਕੇ ਚਲੋ ਕਿ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਲਈ 2 ਤਰੀਕ ਸਰੈਂਡਰ ਦੀ ਤਰੀਕ ਦੂਰ ਹੋ ਜਾਵੇ, ਪਹਿਲਾਂ ਹੀ ਕੰਮ ਹੋ ਜਾਵੇ। ਕਿਉਂ? ਮਾਮਲਾ ਔਰਤ ਨਾਲ ਜੁੜਿਆ, ਕੁੱਟਮਾਰ ਨਾਲ ਜੁੜਿਆ, ਸੀਐਮ ਦੀ ਰਿਹਾਇਸ਼ ਨਾਲ ਜੁੜਿਆ ਹੈ। ਤੇ ਜੇ ਸਵਾਤੀ ਮਾਲੀਵਾਲ ਇਸ ਬਿਆਨ ਤੇ ਕਾਇਮ ਰਹਿੰਦੀ ਹੈ ਕਿ ਸਾਰਾ ਕੁਝ ਕੇਜਰੀਵਾਲ ਦੇ ਕਹਿਣ ਪਰ ਹੋਇਆ ਹੈ, ਤੇ ਇਸ ਤੋਂ ਬਾਅਦ ਵੈਭਵ ਨੱਪੜੇ ਹੇਠ ਜੇ ਆ ਜਾਂਦਾ ਹੈ, ਤੁਸੀਂ ਪਿਛਲਾ ਪੈਟਰਨ ਚੈੱਕ ਕਰੋ ਕਿ ਇਹ ਸਭ ਤੋਂ ਪਹਿਲਾਂ ਇੱਕ ਜਣੇ ਨੂੰ ਸਰਕਾਰੀ ਗਵਾਹ ਬਣਾਉਂਦੇ ਆ, ਤੇ ਇਹੋ ਹੀ ਕਾਰਨ ਆ ਕਿ ਵੈਭਵ ਘਰੇ ਨਹੀਂ ਮਿਲ ਰਿਹਾ, ਉਹਦੇ ਘਰ ਦੇ ਬਾਹਰ ਨੋਟਿਸ ਲੱਗਾ। ਜਦੋਂ ਤੱਕ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ, ਸ਼ਨੀਵਾਰ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ, ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਇਸ ਮਾਮਲੇ 'ਚ ਕੀ ਅਪਡੇਟ ਹੁੰਦੀ ਹੈ, ਮਾਮਲਾ ਕੀ ਅਪਡੇਸ਼ਨ ਹੁੰਦੀ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਅਸੀਂ ਸ਼ਨੀਵਾਰ ਸਵੇਰ ਤੱਕ ਦੀ ਗੱਲ ਕਰ ਰਹੇ ਹਾਂ ਕਿ ਜੋ ਚੱਲ ਰਿਹਾ ਹੈ। ਵੈਭਵ ਅਚਾਨਕ ਲਾਪਤਾ ਹੈ, ਸ਼ਾਇਦ ਇਹੀ ਸਟ੍ਰੈਟਜੀ ਹੈ ਕਿ ਵੈਭਵ 1 ਤਰੀਕ ਤੱਕ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਦੇ ਹੱਥ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਇਹਨਾਂ ਦੇ ਕੋਲ, ਮੈਂ ਜਿਵੇਂ ਕਿਹਾ ਕਿ ਫਾਈਲਾਂ ਬਹੁਤ ਨੇ, PWD, ਪਾਣੀ ਵਾਲਾ ਮਾਮਲਾ, ਟੈਂਕਰਾਂ ਵਾਲਾ ਮਾਮਲਾ ਵਗੈਰਾ ਵਗੈਰਾ, ਬਥੇਰਾ ਕੁਛ ਹੈ, ਬਥੇਰਾ ਕੁਛ ਹੈ ਕਿ ਜੇ ਵੈਭਵ ਇਹਨਾਂ ਦੇ ਟੇਟੇ ਚੜ ਗਿਆ, ਜਿਵੇਂ ਆਪਾਂ ਦੇਖਿਆ ਕਿ ਉਹੀ ਬੰਦਾ ਇਲੈਕਟੋਰਲ ਬੌਂਡ ਦਿੰਦਾ ਤੇ ਫਿਰ ਸਰਕਾਰੀ ਗਵਾਹ ਬਣਾਇਆ ਜਾਂਦਾ, ਲਿਕਰ ਕੇਸ ਦੇ ਵਿੱਚ ਕੇਜਰੀਵਾਲ ਹੋਰਾਂ ਦੇ ਉਲਟ ਭੁਗਤਾਇਆ ਜਾਂਦਾ, ਮੁੜ ਕੇ ਉਹਨੂੰ ਜ਼ਮਾਨਤ ਵੀ ਦਿਵਾਉਣ 'ਚ ਕਿਤੇ ਨਾ ਕਿਤੇ ਕੇਂਦਰੀ ਏਜੰਸੀਆਂ ਸਹਾਇਕ ਸਿੱਧ ਹੁੰਦੀਆਂ ਨੇ। ਤੋ ਬਾਈ ਇਹ ਸਾਫ਼ ਹੈ ਕਿ ਜੇਕਰ ਵੈਭਵ ਨੂੰ ਇਹਨਾਂ ਨੇ ਟੇਟੇ ਚੜਾ ਲਿਆ ਤਾਂ ਅਰਵਿੰਦ ਕੇਜਰੀਵਾਲ 2 ਤਰੀਕ ਤੋਂ ਪਹਿਲਾਂ ਹੀ ਅੰਦਰ ਜਾਣਗੇ, ਤੈਅ ਹੋ ਸਕਦਾ ਅੰਦਰ ਚਲੇ ਜਾਣ, ਹੋ ਸਕਦਾ ਹੈ, ਤੈਅ ਆ। ਤਾਂ ਇਸੇ ਕਰਕੇ ਹੀ ਵੈਭਵ ਜਿਹੜਾ ਉਹ ਇਸ ਵੇਲੇ ਹੱਥ ਨਹੀਂ ਕਿਸੇ ਦੇ ਆਉਂਦਾ, ਤੇਰਾ ਉੱਡਣਾ ਯਾਰ ਕੁੜੇ, ਇਸ ਵੇਲੇ ਉਹ ਉੱਡਣਾ ਸੱਪ ਬਣ ਕੇ ਤੇ ਉਡਾਰੀਆਂ ਹੀ ਮਾਰ ਰਿਹਾ। ਦੇਖੋ ਹੁਣ ਕੀ ਬਣਦਾ ਹੈ, ਪਰ ਮੇਰੇ ਖਿਆਲ ਦੇ ਨਾਲ ਜਕੜਬੰਦ ਪੱਕੇ ਲਾਉਣ ਦੇ ਯਤਨ ਕੀਤੇ ਜਾ ਰਹੇ ਆ। ਇਹ ਕਿਉਂ ਹੋ ਰਿਹਾ?
ਜੇਕਰ ਭਾਜਪਾ ਕਰ ਰਹੀ ਤਾਂ ਕਿਉਂ ਹੋ ਰਿਹਾ? ਇਹਦਾ ਜਵਾਬ ਵੀ ਮਿਲਣਾ ਚਾਹੀਦਾ ਹੈ। ਮੈਂ ਜਿਵੇਂ ਕਿਹਾ ਕਿ ਸਵਾਤੀ ਮਾਲੀਵਾਲ ਜਾਂ ਕੇਜਰੀਵਾਲ ਫੈਮਿਲੀ, ਉਹਨਾਂ 'ਚ ਸਭ ਕੁਝ ਠੀਕ ਨਹੀਂ ਹੈ ਤੇ ਸਾਫ਼ ਆ। ਇਹ ਕਿਉਂ ਹੋ ਰਿਹਾ ਹੈ ਜੇ ਭਾਜਪਾ ਕਰਵਾ ਰਹੀ ਹੈ? ਇਸ ਵਾਸਤੇ ਹੋ ਰਿਹਾ ਜ਼ੋਰ, ਭਾਜਪਾ ਮੰਨ ਚੁੱਕੀ ਹੈ, ਜੋ ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਨੇ, ਕਿ ਇਲੈਕਸ਼ਨ ਹੱਥ ਚੋਂ ਨਿਕਲ ਗਿਆ ਹੈ। ਜੇਕਰ ਬਕਾਇਆ ਬਚੀਆਂ ਸੀਟਾਂ ਚੋਂ ਭਾਜਪਾ ਸਟ੍ਰਾਈਕ ਰੇਟ 80-90 ਤੱਕ ਨਹੀਂ ਲੈ ਜਾਂਦੀ ਤਾਂ ਬਹੁਤ ਮੁਸ਼ਕਲ ਹੈ। ਤਾਂ ਉਹਦੇ 'ਚ ਹੁਣ ਰਹਿ ਕੀ ਗਿਆ? UP, Delhi, Punjab, Haryana, Himachal, upper northern state ਹੀ ਰਹਿ ਗਏ ਨੇ ਜ਼ਿਆਦਾਤਰ। ਤਾਂ ਇੱਥੇ ਜ਼ੋਰ ਲੱਗ ਰਿਹਾ ਹੈ। ਤੇ ਅਰਵਿੰਦ ਕੇਜਰੀਵਾਲ ਜੇਕਰ ਸਿਕੰਜੇ 'ਚ ਆ ਜਾਂਦੇ ਆ, ਇਸ ਮਾਮਲੇ ਨੂੰ ਭਾਜਪਾ ਹੋਰ ਬਹੁਤ ਵੱਡਾ ਲੈ ਜਾਂਦੀ ਹੈ ਬਣਾ ਕੇ, ਤਾਂ ਦਿੱਲੀ 'ਚ ਤੇ ਫਰਕ ਪਊਗਾ, ਯੂਪੀ 'ਚ, ਪੰਜਾਬ 'ਚ, ਹਰਿਆਣੇ 'ਚ ਸੁਭਾਵਿਕ ਹੈ, ਹਿਮਾਚਲ 'ਚ ਵੀ, ਰਾਜਸਥਾਨ 'ਚ ਵੀ। ਖੈਰ, ਰਾਜਸਥਾਨ ਦਾ ਜ਼ਿਆਦਾਤਰ ਤਾਂ ਇਲੈਕਸ਼ਨ ਮੇਰੇ ਖਿਆਲ ਦੇ ਨਾਲ ਨਿਬੜ ਹੀ ਚੁੱਕਾ ਹੈ। ਪਰ ਹਮਲਾਵਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਆਉਂਦਿਆਂ ਹੋ ਗਏ, ਮੋਦੀ ਤੇ ਸਵਾਲ ਖੜੇ ਕਰ ਦਿੱਤੇ ਕਿ ਇਹ ਤੇ ਮਾਰਗਦਰਸ਼ਨ ਮੰਡਲ 'ਚ ਜਾ ਰਹੇ ਨੇ ਅਗਲੇ ਸਾਲ, ਯੋਗੀ ਨੂੰ ਨਿਬੇੜਿਆ ਜਾ ਰਿਹਾ ਹੈ, 230 ਸੀਟਾਂ ਤੋਂ ਇਹ ਵੱਧਦੇ ਨਹੀਂ। ਜਿਵੇਂ ਜੇਲ੍ਹ ਚੋਂ ਆ ਕੇ ਕੇਜਰੀਵਾਲ ਨੇ ਭੜਥੂ ਪਾ ਦਿੱਤਾ, ਗੁਜਰਾਤ ਲੌਬੀ ਨੂੰ ਵਖਤ ਪਾ ਦਿੱਤਾ, ਤਿਵੇਂ ਹੀ ਨਾਲ ਦੀ ਨਾਲ ਇਤਫਾਕਨ ਇਹ ਘਟਨਾ ਜਿਹੜੀ ਵਾਪਰਦੀ ਹੈ। ਇਹ ਸੰਯੋਗ ਹੈ, ਇਤਫਾਕ ਹੈ ਜਾਂ ਇੱਕ ਸੋਚ ਹੈ, ਇਹੀ ਸੋਚਣ ਦਾ ਵਿਸ਼ਾ ਹੈ, ਵਿਚਾਰਨ ਦਾ ਵਿਸ਼ਾ। ਪਰ ਜੇ ਕੇਜਰੀਵਾਲ ਉਲਝ ਜਾਂਦੇ ਆ, ਡੈਫੀਨਿਟਲੀ ਜੋ ਭਾਜਪਾ ਚਾਹੇਗੀ, ਉਲਝ ਜਾਂਦੇ ਇਸ ਮਾਮਲੇ 'ਚ ਬਹੁਤ ਬੁਰੀ ਤਰ੍ਹਾਂ, ਚਲੋ ਅੰਦਰ ਵੀ ਨਹੀਂ ਜਾਂਦੇ, ਇੱਕ ਵੇਲੇ ਇਹ ਵੀ ਮੰਨ ਲੈਂਦੇ ਆ, ਜੇ ਉਲਝ ਵੀ ਜਾਂਦੇ ਆ ਤਾਂ ਇਸ ਉਲਝਵੀਂ ਖੇਡ ਦੇ ਵਿੱਚ ਭਾਜਪਾ ਮਨ ਮਾਫਿਕ ਮੰਤਵ ਹਾਸਲ ਕਰ ਲਵੇਗੀ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ। ਇਲੈਕਸ਼ਨ ਵੇਖਦੇ ਰਹੋ, ਵੋਟ ਵਾਸਤੇ ਤਿਆਰੀ ਕਰੋ ਭਾਈ ਕਿਹਨੂੰ ਪਾਉਣੀ ਹੈ। ਮਿਲਦੇ ਹਾਂ ਅਗਲੀ ਵਾਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।